ਦੇਖੋ, ਅੱਜ ਸਾਨੂੰ ਨਡਾਲਾ ਬੀਡੀਓ ਦਫ਼ਤਰ ਇਸ ਲਈ ਆਉਣਾ ਪਿਆ ਕਿ ਪਿਛਲੇ ਦਸੰਬਰ ਦੋ ਹਜ਼ਾਰ ਤੇਈ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਵਾਰਡਬੰਦੀਆਂ ਕੀਤੀਆਂ ਗਈਆਂ ਪੰਚਾਇਤੀ ਚੋਣਾਂ ਨੂੰ ਮੁੱਖ ਰੱਖ ਕੇ, ਉਦੋਂ ਤੋਂ ਲੈ ਕੇ ਅੱਜ ਪੰਦਰਾਂ ਸੋਲਾਂ ਅਗਸਤ 'ਚ ਖੜੇ ਆ, ਇਹ ਪਿਛਲੇ ਅੱਠ ਦਸ ਮਹੀਨਿਆਂ ਦੀਆਂ ਵਾਰਡਬੰਦੀ ਦੀਆਂ ਲਿਸਟਾਂ ਕਿਸੇ ਬੰਦੇ ਨੂੰ ਪਿੰਡਾਂ ਦੇ ਵਿੱਚ ਨਹੀਂ ਸਪਲਾਈ ਕੀਤੀਆਂ ਗਈਆਂ। ਉਸ ਤੋਂ ਬਾਅਦ ਸੱਤ ਜਨਵਰੀ ਦੋ ਹਜ਼ਾਰ ਚੌਵੀ ਨੂੰ ਵਾਰਡਬੰਦੀ ਦੇ ਆਧਾਰ ਦੇ ਉੱਤੇ ਵੋਟਰ ਸੂਚੀਆਂ ਤਿਆਰ ਕੀਤੀਆਂ ਗਈਆਂ, ਨਾ ਵੋਟਰ ਸੂਚੀਆਂ ਕਿਸੇ ਨੂੰ ਸਪਲਾਈ ਕੀਤੀਆਂ ਗਈਆਂ। ਉਹਦਾ ਨਤੀਜਾ ਇਹ ਹੋਇਆ ਕਿ ਲੋਕੀ ਜਿਹੜੇ ਆਬਜੈਕਸ਼ਨਸ ਫਾਈਲ ਕਰਨੇ ਸੀਗੇ, ਉਹਨਾਂ ਨੇ ਸਮੇਂ ਸਿਰ ਵਾਰਡਾਂ ਦੇ ਖਿਲਾਫ ਕਰਨੇ ਸੀ, ਵੋਟਰ ਸੂਚੀ ਦੇ ਖਿਲਾਫ ਕਰਨੇ ਸੀਗੇ, ਉਹ ਕੋਈ ਭੁਲੱਥ ਹਲਕੇ ਦਾ ਕੀ ਇਕੱਲੇ, ਮੈਂ ਕਹਿੰਦਾ ਸਾਰੇ ਪੰਜਾਬ ਦੇ ਵਿੱਚ ਕੋਈ ਐਵੇਂ ਪੰਜ ਸੱਤ ਪਰਸੈਂਟ ਆਬਜੈਕਸ਼ਨਸ ਫਾਈਲ ਹੋਇਆ ਹੋਈਆਂ ਹੋਣਗੀਆਂ, ਬਾਕੀ ਸਾਰੇ ਜਿਹੜੇ ਨਿਕੇ ਉਹ ਵਾਂਝੇ ਰਹਿ ਗਏ। ਔਰ ਹੁਣ ਕੀ ਹੋ ਰਿਹਾ ਕਿ ਅੱਜ ਵੀ ਮੈਂ ਬੀਡੀਓ ਸਾਹਿਬ ਨੂੰ ਇਸ ਲਈ ਮਿਲਣ ਆਇਆ ਔਰ ਡੀਸੀ ਕਪੂਰਥਲਾ ਨਾਲ ਵੀ ਗੱਲ ਕੀਤੀ ਆ ਔਰ ਜਿਹੜੇ ਡਾਇਰੈਕਟਰ ਪੰਚਾਇਤ ਨੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੇ, ਉਹਨਾਂ ਨਾਲ ਵੀ ਗੱਲ ਕੀਤੀ ਆ, ਕਿਉਂਕਿ ਜਿਹੜਾ ਚੋਣ ਕਮਿਸ਼ਨ ਹੈ, ਪੰਜਾਬ ਰਾਜ ਚੋਣ ਕਮਿਸ਼ਨ, ਰਾਜ ਕਮਲ ਚੌਧਰੀ ਜੀ ਜਿਹੜੇ ਸਾਡੇ ਉਸ ਵੇਲੇ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਉਹਨਾਂ ਨੇ ਇੱਕ ਚਿੱਠੀ ਕੱਢੀ ਹੋਈ ਆ ਕਿ ਇੱਕੀ, ਬਾਈ ਤੇ ਤੇਈ ਅਗਸਤ ਨੂੰ ਤਿੰਨ ਦਿਨ ਸਾਰੇ ਪੰਜਾਬ ਦੇ ਵਿੱਚ ਕੈਂਪ ਲਾਏ ਜਾਣ ਤਾਂ ਕਿ ਵੋਟਰ ਸੂਚੀਆਂ ਦੇ ਵਿੱਚ ਸੁਧਾਰ ਕੀਤਾ ਜਾ ਸਕੇ। ਵੋਟਰ ਸੂਚੀਆਂ ਵਿੱਚ ਕੋਈ ਗਲਤੀ ਆ, ਕੋਈ ਕੋਈ ਨਵਾਂ ਵੋਟਰ ਬਣਨ ਵਾਲਾ ਵਾ, ਕੋਈ ਉਹਦਾ ਉਹਦੀ ਵੋਟ ਚੱਕ ਕੇ ਇੱਕ ਵਾਰਡ ਚੋਂ ਦੂਜੇ 'ਚ ਕੀਤੀ ਗਈ ਆ, ਉਹਦੇ ਸੁਧਾਈ ਵਾਸਤੇ ਤਿੰਨ ਦਿਨ ਦਾ ਪੰਜਾਬ ਸਰਕਾਰ ਨੇ ਕੈਂਪ ਰੱਖਿਆ ਵਾ ਪੰਜਾਬ ਸਾਰੇ ਦੇ ਵਿੱਚ, ਪਰ ਵੋਟਰ ਸੂਚੀ ਕਿਸੇ ਕੋਲ ਨਹੀਂ ਹੈ ਤੇ ਫਿਰ ਉਹ ਵਿਚਾਰੇ ਆਬਜੈਕਸ਼ਨ ਕਿੱਥੇ ਫਾਈਲ ਕਰਨਗੇ? ਫਾਰਮ ਤਿੰਨ ਨੰਬਰ ਜਾਂ ਫਾਰਮ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਜਿਹੜੇ ਮਿਲਣੇ ਨੇ, ਉਹ ਕਿੱਥਾਂ ਕਰਨਗੇ? ਸੋ ਮੈਂ ਸਿਰਫ ਇਹ ਕਹਿ ਸਕਦਾ ਕਿ ਪਹਿਲੀ ਵਾਰ ਏਡੀ ਹਨੇਰਗਰਦੀ ਦੇਖੀ ਆ। ਚਲੋ ਮਗਰਲੀਆਂ ਸਰਕਾਰਾਂ ਵੀ ਕਰਦੀਆਂ ਹੋਣਗੀਆਂ ਇਲੈਕਸ਼ਨਾਂ ਨੂੰ ਪ੍ਰਭਾਵਿਤ, ਪਰ ਇਹਨਾਂ ਨੇ ਤਾਂ ਬਿਲਕੁਲ ਹੀ ਕੀ ਕਹਿੰਦੇ ਹੁੰਦੇ ਕਿ ਸਾਰਾ ਰਿਕਾਰਡ ਹੀ ਤੋੜ ਦਿੱਤਾ ਵਾ। ਕਿਸੇ ਨੂੰ ਵਾਰਡਬੰਦੀ ਦੀ ਲਿਸਟ ਦੇਣ ਨੂੰ ਤਿਆਰ ਨਹੀਂ, ਕਿਸੇ ਨੂੰ ਵੋਟਰ ਸੂਚੀ ਦੀ ਦੇਣ ਨੂੰ ਤਿਆਰ ਨਹੀਂ ਗੇ ਔਰ ਇੰਨਾ ਜ਼ਿਆਦਾ ਪੋਲੀਟਿਸਾਈਜ਼ ਹੋ ਗਏ ਸਾਰਾ ਪੰਚਾਇਤੀ ਰਾਜ ਪ੍ਰਣਾਲੀ। ਜਿੱਥੇ ਦਾਅ ਲੱਗਦਾ ਹੈ ਉੱਥੇ ਨਰੇਗਾ ਦੇ ਬੰਦਿਆਂ ਨੂੰ ਆਰਮ ਟਵਿਸਟ ਕੀਤਾ ਜਾ ਰਿਹਾ, ਤੇਰੇ ਜੌਬ ਕਾਰਡ ਕੱਟ ਦਿਆਂਗੇ, ਮੇਟ ਬਦਲ ਦਿਆਂਗੇ, ਉਹ ਕਰ ਦਿਆਂਗੇ। ਇਹ ਕਿੱਥੋਂ ਦੀ ਇਨਸਾਫ ਪਸੰਦੀ ਹੈ? ਲੈਵਲ ਪਲੇਇੰਗ ਫੀਲਡ ਕਿੱਥੇ ਆ? ਇਹ ਕਿੱਦਾਂ ਇਲੈਕਸ਼ਨਾਂ ਪੰਜਾਬ ਦੇ ਵਿੱਚ ਇਨਸਾਫ ਪਸੰਦੀ ਨਾਲ ਹੋਣਗੀਆਂ? ਇਸ ਕਰਕੇ ਮੈਂ ਅੱਜ ਬੀਡੀਓ ਦਫ਼ਤਰ ਇੱਥੇ ਪਹੁੰਚਿਆ ਨਡਾਲੇ ਔਰ ਇਹਨਾਂ ਨੇ ਹੁਣ ਵਾਅਦਾ ਕੀਤਾ ਕਿ ਅਸੀਂ ਸੋਮਵਾਰ ਨੂੰ ਸਾਰੀਆਂ ਵੋਟਰ ਸੂਚੀਆਂ ਦਿਆਂਗੇ ਉੱਨੀ ਤਾਰੀਖ ਨੂੰ, ਤਾਂ ਕਿ ਇੱਕੀ, ਬਾਈ, ਤੇਈ ਵਾਲੇ ਕੈਂਪ ਦੇ ਵਿੱਚ ਤੁਸੀਂ ਜਿਹੜੀਆਂ ਆਬਜੈਕਸ਼ਨ ਫਾਈਲ ਕਰ ਸਕਦੇ। ਕਿਸੇ ਕਾਰਨ ਕਰਕੇ ਨਹੀਂ ਕਰਨਗੇ ਤਾਂ ਮੈਂ, ਸਾਡੇ ਸਤਿਕਾਰਯੋਗ ਆਏ ਨੇ ਸਾਰੇ ਪਤਵੰਤੇ ਸੱਜਣ ਇਲਾਕੇ ਦੇ, ਅਸੀਂ ਇਹਨਾਂ ਨਾਲ ਮਸ਼ਵਰਾ ਕਰਕੇ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂਗਾ, ਅਸੀਂ ਇੱਥੇ ਆਣ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਆ, ਇੱਥੇ ਦਫ਼ਤਰਾਂ ਦੇ ਮੂਹਰੇ ਆਣ ਕੇ ਧਰਨਾ ਲਾ ਦੇਣਾ ਪੱਕੇ ਤੌਰ ਦੇ ਉੱਤੇ, ਤਾਂ ਕਿ ਇਲੈਕਸ਼ਨਾਂ ਜਿਹੜੀਆਂ ਪੰਜਾਬ ਦੇ ਵਿੱਚ ਫ੍ਰੀ ਐਂਡ ਫੇਅਰ ਹੋ ਸਕਣ। ਇਸ ਨਜ਼ਰੀਏ ਦੇ ਨਾਲ ਸਾਨੂੰ ਅੱਜ ਇਹ ਗੱਲ ਜਿਹੜੀ, ਔਰ ਇਕੱਲਾ ਭੁਲੱਥ ਇਲਾਕੇ 'ਚ ਨਹੀਂ ਹੋ ਰਿਹਾ ਇਹ, ਮੈਂ ਜਿਹੜੀ ਗੱਲ ਮਸਲਾ ਉਠਾ ਰਿਹਾ, ਪੈਨ ਪੰਜਾਬ ਮੁੱਦਾ ਵਾ, ਗੁਪਤ ਤੌਰ ਤੇ ਇਲੈਕਸ਼ਨ ਕਰਾਉਣਾ ਚਾਹੁੰਦੇ ਆ। ਇਹ ਤਾਂ ਕੋਈ ਬਦਲਾਵ ਨਹੀਂ ਹੈ ਭਗਵੰਤ ਸਿੰਘ ਮਾਨ ਜੀ।
ਬਦਲਾਵ ਤਾਂ ਇਹ ਸੀਗਾ ਕਿ ਤੁਸੀਂ ਟਰਾਂਸਪੇਰੈਂਟ ਤਰੀਕੇ ਨਾਲ, ਅਕਾਊਂਟੇਬਲ ਤਰੀਕੇ ਨਾਲ, ਬਕਾਇਦਾ ਤੌਰ ਤੇ ਸਭ ਨੂੰ ਮੌਕਾ ਦਿਓ ਕਿ ਆਓ ਇਲੈਕਸ਼ਨ ਲੜੋ ਤੇ ਜਿਹਨੂੰ ਲੋਕੀ ਚਾਹਣਗੇ ਸਰਪੰਚ ਬਣਾ ਦੇਣਗੇ। ਇਸ ਲਈ ਜਿਹੜੀ ਪੰਚਾਇਤ ਇਲੈਕਸ਼ਨ ਹੈ, ਇੱਕ ਤਾਂ ਸਮੇਂ ਸਿਰ ਕਰਾਈ ਜਾਵੇ। ਇਹਦੇ ਨਾਲ ਨਗਰ ਪੰਚਾਇਤ ਦੀਆਂ ਇਲੈਕਸ਼ਨਾਂ, ਪਿਛਲਾ ਸਾਲ ਹੋ ਗਿਆ ਸਾਰੀਆਂ ਨਗਰ ਪੰਚਾਇਤਾਂ ਭੰਗ ਕੀਤੀਆਂ ਹੋਈਆਂ, ਪ੍ਰਬੰਧਕ ਲਾਏ ਹੋਏ ਨੇ, ਪੰਚਾਇਤਾਂ ਭੰਗ ਹੋਈਆਂ ਨੂੰ ਪੰਜ ਛੇ ਮਹੀਨੇ ਹੋ ਗਏ ਨੇ, ਪ੍ਰਬੰਧਕ ਲੱਗੇ ਹੋਏ ਨੇ, ਕੋਈ ਅਕਾਊਂਟੇਬਿਲਿਟੀ ਨਹੀਂ ਗੀ। ਇਹ ਤਾਂ ਜਮਹੂਰੀਅਤ ਦਾ ਪਹਿਲਾ ਸਭ ਤੋਂ ਗਰਾਸ ਰੂਟ ਲੈਵਲ ਡੈਮੋਕ੍ਰੇਸੀ ਦਾ ਪਹਿਲਾ ਪਿੱਲਰ ਪੰਚਾਇਤੀ ਰਾਜ ਸਿਸਟਮ ਹੈ, ਜਿਹਨੂੰ ਤੁਸੀਂ ਕਮਜ਼ੋਰ ਕਰਨ ਜਾ ਰਹੇ। ਇਸ ਨਜ਼ਰੀਏ ਦੇ ਨਾਲ, ਇਸ ਮੁੱਦੇ ਦੇ ਨਾਲ ਅੱਜ ਬੀਡੀਓ ਦਫ਼ਤਰ ਅਸੀਂ ਨਡਾਲੇ ਆਣ ਕੇ ਗੱਲਬਾਤ ਕੀਤੀ ਹੈ।